ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਨੂੰ ਜਿਹੜੇ ਕੁੰਡੇ ਆਪਾਂ ਕਿਸ ਤਰ੍ਹਾਂ ਵਧਾਵਾਂਗੇ, ਮਤਲਬ ਕੋਈ ਵੀ ਆਪਾਂ ਪ੍ਰੋਜੈਕਟ ਬਣਾਉਣਾ ਹੁੰਦਾ, ਜਿਵੇਂ ਕੋਟੀ ਸਵੈਟਰ, ਤਾਂ Border ਬਣਾਉਣ ਤੋਂ ਬਾਅਦ ਆਪਾਂ ਕੁੰਡੇ ਵਧਾਉਣੇ ਹੁੰਦੇ, ਠੀਕ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਅੱਜ ਮੈਂ ਤੁਹਾਨੂੰ ਕੁੰਡੇ ਵਧਾਉਣੇ ਦੱਸੂੰਗੀ, ਕਿਸ ਤਰ੍ਹਾਂ ਆਪਾਂ ਕੁੰਡੇ ਵਧਾ ਸਕਦੇ ਹਾਂ। ਰਾਈਟ ਸਾਈਡ ਤੋਂ ਮੈਂ ਕੁੰਡੇ ਵਧਾਉਂਗੀ। ਵੈਸੇ ਕੁੰਡੇ ਆਪਾਂ ਕਈ ਤਰੀਕਿਆਂ ਨਾਲ ਵਧਾ ਸਕਦੇ ਹਾਂ, ਪਰ ਜਿਹੜਾ ਅੱਜ ਦਾ ਤਰੀਕਾ ਮੈਂ ਤੁਹਾਨੂੰ ਦੱਸੂੰਗੀ ਬਹੁਤ ਹੀ ਸੌਖਾ ਤਰੀਕਾ, ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਮੈਂ ਕੁੰਡੇ ਵਧਾਉਣੇ ਦੱਸੂੰਗੀ ਕਿਸੇ ਵੀ ਪ੍ਰੋਜੈਕਟ ਲਈ, ਕਿਸੇ ਵੀ ਮਤਲਬ ਜੈਂਟਸ ਸਵੈਟਰ, ਲੇਡੀਜ਼ ਕਾਰਡੀਗਨ, ਬੱਚਿਆਂ ਦੀ ਕੋਟੀਆਂ, ਸਵੈਟਰ। Border ਬਣਾਉਣ ਤੋਂ ਬਾਅਦ ਜੇਕਰ ਤੁਸੀਂ ਕੁੰਡੇ ਵਧਾਉਣੇ, ਤੁਸੀਂ ਇਸ ਤਰ੍ਹਾਂ ਕੁੰਡੇ ਜਿਹੜੇ ਵਧਾ ਸਕੋਗੇ ਰਾਈਟ ਸਾਈਡ ਤੋਂ। ਹੁਣ ਦੇਖੋ, ਇਹ ਆਪਾਂ Border ਬਣਾ ਲਿਆ। ਉਸ ਤੋਂ ਬਾਅਦ ਹੁਣ ਆਪਾਂ ਇਹ ਮੇਰੇ ਕੋਲ 63 ਕੁੰਡੇ ਆ, ਤਾਂ ਮੈਂ 10 ਕੁੰਡੇ ਉੱਪਰ ਵਧਾਉਣੇ। ਹੁਣ ਮੈਂ 10 ਕੁੰਡੇ ਇਸ ਤਰ੍ਹਾਂ ਉੱਪਰ ਵਧਾਉਂਗੀ। ਦੇਖੋ, ਤੁਸੀਂ ਜਿੰਨੇ ਵੀ ਕੁੰਡੇ ਵਧਾਉਣੇ ਹੋਣਗੇ ਓਨੇ ਕੁੰਡੇ ਵਧਾ ਸਕਦੇ ਹੋ। ਦੇਖੋ, 10 ਕੁੰਡੇ ਮੈਂ ਵਧਾਉਣੇ ਆ, ਤਾਂ ਪਹਿਲਾਂ ਦੇਖੋ 5 ਕੁੰਡੇ ਮੈਂ ਬਣਾ ਲਏ ਇਸ ਤਰ੍ਹਾਂ। ਹੁਣ ਕੁੰਡਾ ਇੱਕ ਕੁੰਡਾ ਮੈਂ ਵਧਾਉਂਗੀ, ਤਾਂ ਕਿਸ ਤਰ੍ਹਾਂ ਦੇਖੋ, ਜਿਹੜਾ ਹੁਣ ਉੱਪਰ ਇਹ ਥ੍ਰੈਡ ਹੈ, ਕੁੰਡੇ ਉੱਪਰ ਇਹ ਥ੍ਰੈਡ ਤੁਹਾਨੂੰ ਦਿਖਾਈ ਦੇ ਰਿਹਾ, ਇਸ ਤਰ੍ਹਾਂ ਇਹਨੂੰ ਉਠਾਉਂਗੀ ਸਿਲਾਈ ਉੱਪਰ ਤੇ ਬੈਕ ਸਾਈਡ ਤੋਂ ਬਣਾ ਦੂੰਗੀ ਇਸ ਤਰ੍ਹਾਂ। ਜਿਹੜਾ ਇੱਕ ਕੁੰਡਾ ਆਪਣਾ ਵੱਧ ਗਿਆ, ਠੀਕ ਹੈ। ਇਸੇ ਤਰ੍ਹਾਂ ਵਿੱਚ ਵਿੱਚ ਮੈਂ ਕੁੰਡੇ ਵਧਾਉਂਦੀ ਜਾਊਂਗੀ। ਹੁਣ ਫਿਰ ਮੈਂ 4 ਜਾਂ 5 ਕੁੰਡੇ ਬਣਾਉਂਗੀ ਇਸ ਤਰ੍ਹਾਂ, ਫਿਰ ਇੱਕ ਕੁੰਡਾ ਵਧਾਉਂਗੀ। ਦੇਖੋ, ਜਿਹੜਾ ਇਹ ਉੱਪਰ ਥ੍ਰੈਡ ਦਿਖਾਈ ਦੇ ਰਿਹਾ, ਦੇਖੋ ਇਹਨੂੰ ਉਠਾਉਂਗੀ, ਸਿਲਾਈ ਉੱਪਰ ਕਰੂੰਗੀ ਇਸ ਤਰ੍ਹਾਂ, ਬੈਕ ਸਾਈਡ ਤੋਂ ਬਣਾ ਦੂੰਗੀ ਇਸ ਤਰ੍ਹਾਂ। ਜਿੰਨੇ ਵੀ ਕੁੰਡੇ ਚਾਹੀਦੇ ਹੋਣਗੇ ਇਸੇ ਤਰ੍ਹਾਂ ਵਿੱਚ ਵਿੱਚ ਆਪਾਂ ਕੁੰਡੇ ਜਿਹੜੇ ਵਧਾਉਂਦੇ ਜਾਵਾਂਗੇ, ਠੀਕ ਹੈ। ਦੇਖੋ, 4 ਕੁੰਡੇ ਬਣਾ ਲਏ। ਹੁਣ ਇਸ ਤੋਂ ਬਾਅਦ ਜਿਹੜਾ ਇਹ ਥ੍ਰੈਡ ਹੈ ਇਸ ਤਰ੍ਹਾਂ ਉਠਾਉਂਗੀ, ਸਿਲਾਈ ਉੱਪਰ ਕਰੂੰਗੀ ਇਸ ਤਰ੍ਹਾਂ, ਬੈਕ ਸਾਈਡ ਤੋਂ ਸਿੱਧਾ ਬਣਾ ਦੂੰਗੀ। ਫਿਰ 4 ਜਾਂ 5 ਕੁੰਡੇ ਮੈਂ ਬਣਾ ਲੂੰਗੀ। ਤੁਹਾਨੂੰ ਜਿੰਨੇ ਵੀ ਕੁੰਡੇ ਚਾਹੀਦੇ ਇਸ ਤਰ੍ਹਾਂ ਵਿੱਚ ਵਿੱਚ ਕੁੰਡੇ ਵਧਾ ਲੈਣੇ ਆ। ਫਿਰ ਜਿਹੜਾ ਇਹ ਕੁੰਡਾ ਉਠਾਉਂਗੀ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ ਬੈਕ ਸਾਈਡ ਤੋਂ ਬਣਾ ਦੂੰਗੀ। ਫਿਰ ਉਸ ਤੋਂ ਬਾਅਦ 3 ਜਾਂ 4 ਕੁੰਡੇ ਬਣਾਉਂਗੀ। ਹੁਣ ਫਿਰ ਇਹ ਥ੍ਰੈਡ ਉਠਾਉਂਗੀ ਇਸ ਤਰ੍ਹਾਂ, ਦੇਖੋ ਸਿਲਾਈ ਉੱਪਰ ਕਰੂੰਗੀ, ਬੈਕ ਸਾਈਡ ਤੋਂ ਬਣਾ ਦੂੰਗੀ ਇਸ ਤਰ੍ਹਾਂ। ਫਿਰ 1, 2, 3, 4 ਕੁੰਡੇ ਬਣਾਉਂਗੀ। ਫਿਰ ਇਸ ਤਰ੍ਹਾਂ ਕੁੰਡਾ ਉਠਾਉਂਗੀ, ਸਿਲਾਈ ਉੱਪਰ ਕਰੂੰਗੀ, ਬੈਕ ਸਾਈਡ ਤੋਂ ਬਣਾ ਦੂੰਗੀ।
ਫਿਰ 3 ਜਾਂ 4 ਕੁੰਡੇ ਬਣਾ ਕੇ ਫਿਰ ਦੇਖੋ ਜਿਹੜਾ ਇਹ ਕੁੰਡਾ ਉਠਾਊਂਗੀ, ਸਿਲਾਈ ਉੱਪਰ ਕਰੂੰਗੀ, ਬੈਕ ਸਾਈਡ ਤੋਂ ਸਿੱਧਾ ਬਣਾ ਦੂੰਗੀ ਇਸ ਤਰ੍ਹਾਂ। ਫਿਰ ਇਸ ਤਰ੍ਹਾਂ ਕੁੰਡੇ ਬਣਾਉਂਗੀ, ਫਿਰ ਕੁੰਡਾ ਜਿਹੜਾ ਇਸ ਤਰ੍ਹਾਂ ਉਠਾਊਂਗੀ, ਸਿਲਾਈ ਉੱਪਰ ਕਰੂੰਗੀ, ਬੈਕ ਸਾਈਡ ਤੋਂ ਬਣਾ ਦੂੰਗੀ। ਲਾਸਟ ਤੱਕ ਮੈਂ ਇਸੇ ਤਰ੍ਹਾਂ ਹੀ ਕੁੰਡੇ ਵਧਾਉਂਦੀ ਜਾਊਂਗੀ। 10 ਕੁੰਡੇ ਮੈਨੂੰ ਚਾਹੀਦੇ, 10 ਕੁੰਡੇ ਮੈਂ ਇਸ ਤਰ੍ਹਾਂ ਵਧਾ ਲੂੰਗੀ। ਦੇਖੋ ਇਸ ਤਰ੍ਹਾਂ। ਹੁਣ ਕੁੰਡੇ ਮੇਰੇ ਕੋਲ ਹੋ ਗਏ 2, 4, 6, 8, 10, 12, 14, 16, 18, 20, 22, 24, 26, 28, 30, 32, 34, 36, 38, 40, 42, 44, 46, 48, 50, 52, 54, 56, 58, 60, 62, 64, 66, 68, 70, 72। ਇੱਕ ਕੁੰਡਾ ਮੈਨੂੰ ਹੋਰ ਚਾਹੀਦਾ ਤੇ ਇੱਕ ਕੁੰਡਾ ਮੈਂ ਇਸੇ ਤਰ੍ਹਾਂ ਇੱਕ ਕੁੰਡਾ ਵਿੱਚ ਵਧਾ ਲੂੰਗੀ। ਦੇਖੋ ਇੱਕ ਕੁੰਡਾ ਮੈਂ ਉਠਾਊਂਗੀ ਇਸ ਤਰ੍ਹਾਂ, ਜਿਹੜਾ ਉੱਪਰ ਥ੍ਰੈਡ ਦਿਖਾਈ ਦੇ ਰਿਹਾ, ਇਸ ਤਰ੍ਹਾਂ ਸਿਲਾਈ ਉੱਪਰ ਕਰੂੰਗੀ, ਬੈਕ ਸਾਈਡ ਤੋਂ ਬਣਾ ਦੂੰਗੀ। ਹੁਣ ਮੇਰੇ ਕੋਲ 73 ਕੁੰਡੇ ਪੂਰੇ ਹੋ ਗਏ, 63 ਕੁੰਡੇ ਬਾਰਡਰ ਦੇ, 10 ਕੁੰਡੇ ਉੱਪਰ ਵਧਾ ਲਏ। ਸਿੱਧੀ ਸਾਈਡ ਤੋਂ ਆਪਾਂ ਕੁੰਡੇ ਵਧਾਏ ਆ। ਕਈ ਤਰੀਕਿਆਂ ਨਾਲ ਕੁੰਡੇ ਵਧਾਏ ਜਾ ਸਕਦੇ। ਅੱਜ ਦਾ ਤਰੀਕਾ ਜਿਹੜਾ ਬਹੁਤ ਹੀ ਸੌਖਾ। ਹੁਣ ਉਲਟੀ ਸਾਈਡ ਤੋਂ ਆਪਾਂ ਕੁਛ ਨਹੀਂ ਕਰਨਾ, ਸਾਰੀ ਸਿਲਾਈ ਆਪਾਂ ਉਲਟੀ ਬਣਾ ਦੇਣੀ ਹੈ। ਜਿਹੜੇ ਕੁੰਡੇ ਆਪਾਂ ਉਠਾਏ ਆ ਉਹ ਵੀ ਉਲਟੇ ਬਣਾ ਦੇਣੇ ਤੇ ਦੂਸਰੇ ਵੀ, ਠੀਕ ਹੈ। ਦੇਖੋ ਇਸ ਤਰ੍ਹਾਂ। ਵੈਸੇ ਮੈਂ ਆਪਣੇ ਚੈਨਲ ਤੇ ਕਈ ਤਰੀਕਿਆਂ ਨਾਲ ਕੁੰਡੇ ਵਧਾਉਣੇ ਦੱਸੇ ਆ, ਜਿਹੜਾ ਵੀ ਤਰੀਕਾ ਤੁਹਾਨੂੰ ਸੌਖਾ ਲੱਗੇ ਉਸੇ ਤਰੀਕੇ ਨਾਲ ਤੁਸੀਂ ਕੁੰਡੇ ਵਧਾ ਸਕਦੇ ਆ। ਅੱਜ ਦਾ ਤਰੀਕਾ ਵੀ ਆਪਣਾ ਬਹੁਤ ਹੀ ਜ਼ਿਆਦਾ ਸੌਖਾ, ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਜਿਹੜਾ ਆਪਾਂ ਬਾਰਡਰ ਤੋਂ ਬਾਅਦ ਕੁੰਡੇ ਵਧਾਏ ਆ, ਕਿਉਂਕਿ ਨਾ ਕੋਈ ਹੋਲ ਬਣਦਾ, ਨਾ ਹੀ ਕੋਈ ਇਸ ਤਰ੍ਹਾਂ ਦਾ ਕੁਛ ਵੀ ਪਤਾ ਲੱਗੇ ਕੁੰਡੇ ਜਿਹੜੇ ਆਪਾਂ ਵਧਾਏ ਆ। ਸਿਲਾਈ ਕੰਪਲੀਟ ਕਰਕੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ।
ਦੇਖੋ, ਜਿਹੜੇ ਕੁੰਡੇ ਆਪਾਂ ਉਠਾਏ ਉਹ ਵੀ ਆਪਾਂ ਉਲਟੇ ਪਾਉਂਦੇ ਆ ਦੂਸਰੇ। ਬਹੁਤ ਹੀ ਸਿੰਪਲ ਤਰੀਕਾ, ਖਾਸ ਕਰਕੇ ਬਿਗਨਰਸ ਲਈ। ਲਓ ਜੀ, ਤਾਂ ਦੇਖੋ ਇਸ ਤਰ੍ਹਾਂ ਕੁੰਡੇ ਜਿਹੜੇ ਵਧਾ ਲਏ। ਦੇਖੋ, ਕਿਤੋਂ ਵੀ ਬਿਲਕੁਲ ਨਹੀਂ ਪਤਾ ਲੱਗਦਾ ਜਿਹੜੇ ਆਪਾਂ ਕੁੰਡੇ ਆ ਕਿਵੇਂ ਚੱਕੇ ਆ, ਕਿਵੇਂ ਵਧਾਏ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।